ਜੱਸਾ ਸਿੰਘ ਆਹਲੂਵਾਲੀਆ ਜੀ 20,000 ਤੇ ਬਘੇਲ ਸਿੰਘ ਕਰੋੜ ਸੰਘੀਆ ਦੀ 30,000 ਫੌਜ ਨੇ ਦਿੱਲੀ ਦਾ ਇੱਕ ਇਲਾਕਾ ਹੈ ਹੌਜ਼ ਖਾਸ, ਇਸ ਇਲਾਕੇ ਦੇ ਉੱਤੇ ਇਹਨਾਂ ਯੋਧਿਆਂ ਨੇ ਕਬਜ਼ਾ ਕਰ ਲਿਆ। ਅਸਲ 'ਚ ਕਸ਼ਮੀਰ ਤਾਂ ਗੁਲਾਬ ਸਿੰਘ ਨੂੰ ਉਹਦੀ ਜਿਹੜੀ ਗੱਦਾਰੀ ਉਹਨੇ ਕੀਤੀ ਖਾਲਸਾ ਰਾਜ ਦੇ ਨਾਲ, ਉਹਦੇ ਇਨਾਮ ਵਜੋਂ ਦਿੱਤਾ ਗਿਆ। ਗੱਦਾਰੀ ਕਰਨ ਦੇ ਬਹੁਤ ਵੱਡੇ ਮੁੱਲ ਮਿਲਦੇ ਨੇ, ਕਿਸੇ ਨੂੰ ਮੁੱਖ ਮੰਤਰੀ ਦੇ ਅਹੁਦੇ ਮਿਲ ਜਾਂਦੇ ਨੇ, ਕਿਸੇ ਨੂੰ ਕੁਝ ਮਿਲ ਜਾਂਦਾ। ਸਿੱਖਾਂ ਦੀ ਜਿਹੜੀ ਖੂਨ ਦੀ ਹੋਲੀ ਖੇਡੀ ਗਈ, ਗਲੀ ਗਲੀ ਦੇ ਵਿੱਚ ਬੁੱਚੜਾਂ ਨੇ ਖੂਨ ਡੋਲ੍ਹਿਆ। ਪੰਜਾਬ ਪੁਲਿਸ ਨੇ ਮਹਿੰਦਰ ਸਿੰਘ ਪੁੱਤਰ ਕਾਰਜ ਸਿੰਘ, ਚਚੇਰਾ ਭਰਾ ਬਾਬਾ ਗੁਰਬਚਨ ਸਿੰਘ ਜੀ ਮਨੋ ਚਹਿਲ ਨੂੰ ਇੱਕ ਫਰਜ਼ੀ ਮੁਕਾਬਲੇ ਦੇ ਵਿੱਚ, ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ ਗਿਆ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਪੰਜਾਬ ਸਿੰਘ ਕਾਹਲੋਂ। The TV NRI ਦੇ ਉੱਤੇ ਮੈਂ ਤੁਹਾਡੇ ਵਾਸਤੇ ਲੈ ਕੇ ਆਇਆ ਸਿੱਖ ਇਤਿਹਾਸ ਦੇ ਵਿੱਚ ਅੱਜ ਦਾ ਦਿਨ, ਇਹਦੀ ਸੰਖੇਪ ਜਿਹੀ ਜਾਣਕਾਰੀ। ਉਮੀਦ ਕਰਦੇ ਹਾਂ ਕਿ ਤੁਹਾਨੂੰ ਪਸੰਦ ਆਉਂਦਾ ਹੋਵੇਗਾ ਸਾਡਾ ਪ੍ਰੋਗਰਾਮ। ਪਸੰਦ ਆਵੇ ਤਾਂ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਕੇ ਸੁਝਾਅ ਦਿਆ ਕਰੋ ਜੋ ਅਸੀਂ ਅੱਗੇ ਵਧੀਆ ਕਰ ਸਕੀਏ। ਅੱਜ 9 ਮਾਰਚ ਆ, 9 ਮਾਰਚ ਦੀ ਆਪਾਂ ਗੱਲ ਕਰਾਂਗੇ ਜੀ ਅੱਜ। ਜੱਸਾ ਸਿੰਘ ਆਹਲੂਵਾਲੀਆ ਜੀ 20,000 ਤੇ ਬਘੇਲ ਸਿੰਘ ਕਰੋੜ ਸੰਘੀਆ ਦੀ 30,000 ਫੌਜ ਨੇ 9 ਮਾਰਚ 1783 ਦੇ ਦਿਨ ਦਿੱਲੀ ਦਾ ਇੱਕ ਇਲਾਕਾ ਹੈ ਹੌਜ਼ ਖਾਸ, ਇਸ ਇਲਾਕੇ ਦੇ ਉੱਤੇ ਇਹਨਾਂ ਯੋਧਿਆਂ ਨੇ ਕਬਜ਼ਾ ਕਰ ਲਿਆ। 1845-46 ਦੇ ਵਿੱਚ ਬ੍ਰਾਹਮਣ ਤੇ ਡੋਗਰਿਆਂ ਦੀ ਗੱਦਾਰੀ ਕਾਰਨ ਸਿੱਖਾਂ ਦੀ ਅੰਗਰੇਜ਼ਾਂ ਦੇ ਹੱਥੋਂ ਹਾਰ ਹੋ ਗਈ। 9 ਮਾਰਚ 1846 ਦੇ ਦਿਨ ਅੰਗਰੇਜ਼ਾਂ ਨੇ ਲਾਹੌਰ ਦਰਬਾਰ ਤੇ ਇੱਕ ਜਬਰੀ ਸੰਧੀ ਠੋਕ ਦਿੱਤੀ, ਜਿਸ ਵਿੱਚ ਅੱਠ ਸ਼ਰਤਾਂ ਰੱਖੀਆਂ ਗਈਆਂ। 11 ਮਾਰਚ ਨੂੰ ਇਸ ਵਿੱਚ ਨਵੀਆਂ ਸ਼ਰਤਾਂ ਅੱਠ ਹੋਰ ਸ਼ਾਮਲ ਕਰ ਦਿੱਤੀਆਂ ਗਈਆਂ। ਇਹਨਾਂ ਦੋਵਾਂ ਸੰਧੀਆਂ ਮੁਤਾਬਕ ਜਿਹੜੀ ਇੱਕ ਨੰਬਰ ਇਹਦੀ ਸ਼ਰਤ ਸੀ ਇਸ ਸੰਧੀ ਦੀ, ਉਹ ਇਹ ਸੀ ਕਿ ਜਲੰਧਰ, ਦੁਆਬ, ਸਤਲੁਜ ਤੇ ਬਿਆਸ ਦੇ ਜਿਹੜਾ ਸੈਂਟਰ ਦਾ ਏਰੀਆ ਹੈ, ਵਿਚਕਾਰਲਾ ਇਲਾਕਾ ਹੈ, ਅੰਗਰੇਜ਼ਾਂ ਨੂੰ ਉਹ ਜਿਹੜਾ ਇਲਾਕਾ ਹੈ ਉਹ ਜੰਗ ਦੇ ਖਰਚੇ ਵਜੋਂ ਦੇ ਦਿੱਤਾ ਜਾਏਗਾ। ਦੂਜੇ ਨੰਬਰ ਤੇ ਇਹਦੇ ਵਿੱਚ ਸ਼ਰਤ ਇਹ ਰੱਖੀ ਗਈ ਕਿ ਲਾਹੌਰ ਦਰਬਾਰ ਨੂੰ 1.5 ਕਰੋੜ ਰੁਪਏ ਜੰਗ ਦਾ ਹਰਜਾਨਾ ਪਾਇਆ ਜਾਏਗਾ। ਇਸ ਰਕਮ ਦੀ ਅਦਾਇਗੀ ਵਾਸਤੇ ਲਾਹੌਰ ਦਰਬਾਰ ਦੇ ਖਜ਼ਾਨੇ ਵਿੱਚ ਪੂਰੀ ਰਕਮ ਹੈ ਨਹੀਂ ਸੀ। ਇਸ ਕਰਕੇ ਇਹ ਰਕਮ ਅਦਾ ਕਰਨ ਵਾਸਤੇ ਗੁਲਾਬ ਸਿੰਘ ਡੋਗਰੇ ਨੇ 68 ਲੱਖ ਦੇ ਵਿੱਚ ਜੰਮੂ ਕਸ਼ਮੀਰ ਦਾ ਜਿਹੜਾ ਸੂਬਾ ਸੀ, ਉਹ ਖਰੀਦ ਲਿਆ। ਕਹਿੰਦੇ ਨੇ ਕਿ ਚੋਰਾਂ ਦੇ ਕੱਪੜੇ ਤੇ ਡਾਂਗਾਂ ਦੇ ਗਜ਼। 68 ਲੱਖ ਦੇ ਵਿੱਚ ਇੱਕ ਪੂਰਾ ਸੂਬਾ ਜਿਹੜਾ ਸੀ, ਉਹ ਖਰੀਦ ਲਿਆ ਗਿਆ। ਕਿ ਗੁਲਾਬ ਸਿੰਘ ਨੇ ਇਹ ਰਕਮ ਆਪਣੇ ਕੋਲ ਜਿਹੜਾ ਰਾਣੀ ਚੰਦ ਕੌਰ ਦਾ ਖਜ਼ਾਨਾ ਪਿਆ ਹੋਇਆ ਸੀ ਇਹਦੇ ਕੋਲ, ਉਹਦੇ ਚੋਂ ਚੋਰੀ ਕੀਤੇ। ਚੋਰੀ ਕੀਤੇ ਗਏ ਪੈਸਿਆਂ ਦੇ ਨਾਲ ਇਹ ਜਿਹੜਾ ਸੀ ਰਕਮ ਅਦਾ ਕੀਤੀ ਗਈ। ਪਰ ਕਨਿੰਗਮ ਜਿਹੜਾ ਗਾ ਉਹਦਾ ਕਹਿਣਾ ਹੈ ਕਿ ਇਹ ਰਕਮ ਕਦੇ ਵੀ ਅਦਾ ਨਹੀਂ ਕੀਤੀ ਗਈ ਗੋਰਿਆਂ ਨੂੰ। ਦਰਅਸਲ 'ਚ ਕਸ਼ਮੀਰ ਤਾਂ ਗੁਲਾਬ ਸਿੰਘ ਨੂੰ ਉਹਦੀ ਜਿਹੜੀ ਗੱਦਾਰੀ ਉਹਨੇ ਕੀਤੀ ਖਾਲਸਾ ਰਾਜ ਦੇ ਨਾਲ, ਉਹਦੇ ਇਨਾਮ ਵਜੋਂ ਦਿੱਤਾ ਗਿਆ। ਉਸ ਕੋਲ ਇਸ ਤੋਂ ਇਲਾਵਾ, ਚੰਦ ਕੌਰ ਦੇ ਜਿਹੜਾ ਖਜ਼ਾਨਾ ਸੀ, ਉਹ ਤੋਂ ਇਲਾਵਾ 1 ਕਰੋੜ ਤੋਂ ਵੱਧ ਹੋਰ ਵੀ ਰਕਮ ਹੈਗੀ ਸੀ, ਜਿਹੜੀ ਕਿ ਲਾਹੌਰ ਦਰਬਾਰ ਦੇ ਵਿੱਚੋਂ ਲੁੱਟੀ ਗਈ ਸੀ। ਸ਼ਰਤ ਨੰਬਰ 3, ਲਾਹੌਰ ਦਰਬਾਰ ਸਿਰਫ 25 ਬਟਾਲੀਅਨ ਜਿਹੜੀਆਂ ਨੇ, 25 ਬਟਾਲੀਅਨ ਜਿਹੜੀ ਪੈਦਲ ਫੌਜ ਏ, ਉਹ ਰੱਖ ਸਕੇਗੀ ਤੇ 12,000 ਜਿਹੜੇ ਘੋੜਸਵਾਰ ਉਹ ਰੱਖ ਸਕੇਗੀ। ਜਿਹੜੀ ਚੌਥੀ ਸ਼ਰਤ ਸੀ, ਉਹ ਇਹ ਰੱਖੀ ਗਈ ਕਿ ਅੰਗਰੇਜ਼ਾਂ ਵੱਲੋਂ ਕਬਜ਼ੇ ਵਿੱਚ ਲਈਆਂ ਗਈਆਂ ਤੋਪਾਂ ਤੋਂ ਇਲਾਵਾ 36 ਉਹ ਤੋਪਾਂ ਜਿਹੜੀਆਂ ਅੰਗਰੇਜ਼ਾਂ ਦੇ ਖਿਲਾਫ ਵਰਤੀਆਂ ਜਾਣ ਵਾਸਤੇ ਸਭਰਾਵਾਂ ਲਿਜਾਈਆਂ ਗਈਆਂ ਸਨ, ਹੁਣ ਉਹ ਵੀ ਅੰਗਰੇਜ਼ਾਂ ਦੀਆਂ ਹੋ ਜਾਣਗੀਆਂ, ਅੰਗਰੇਜ਼ਾਂ ਨੂੰ ਦਿੱਤੀਆਂ ਜਾਣਗੀਆਂ। ਪੰਜਵੀਂ ਸ਼ਰਤ ਇਹਦੇ ਵਿੱਚ ਇਹ ਸੀ ਕਿ ਅੰਗਰੇਜ਼ ਫੌਜ ਲਾਹੌਰ ਦੇ ਇਲਾਕੇ ਵਿੱਚੋਂ ਜਦੋਂ ਮਰਜ਼ੀ ਲੰਘ ਜਾਏਗੀ, ਉਹਨਾਂ ਨੂੰ ਕੋਈ ਰੋਕ ਟੋਕ ਨਹੀਂ ਹੋਵੇਗੀ। ਛੇਵੀਂ ਜਿਹੜੀ ਸ਼ਰਤ ਸੀ ਇਹਦੇ ਵਿੱਚ, ਉਹ ਇਹ ਰੱਖੀ ਗਈ ਕਿ ਲਾਹੌਰ ਦਰਬਾਰ ਕਿਸੇ ਵੀ ਯੂਰਪੀਅਨ ਨੂੰ ਅੰਗਰੇਜ਼ਾਂ ਦੀ ਮਨਜ਼ੂਰੀ ਤੋਂ ਬਿਨਾਂ ਨੌਕਰੀ ਤੇ ਨਹੀਂ ਰੱਖੇਗਾ। ਆਪਾਂ ਕਹਿੰਦੇ ਹਾਂ ਨਾ ਕਿ ਬਾਹਰ ਦੇ ਲੋਕ ਉੱਥੇ ਆ ਕੇ ਕੰਮ ਕਰਦੇ ਸਨ ਲਾਹੌਰ ਦਰਬਾਰ ਦੇ ਵਿੱਚ। ਤੇ ਅੰਗਰੇਜ਼ਾਂ ਨੇ ਕਿਹਾ ਕਿ ਕੋਈ ਵੀ ਯੂਰਪੀਅਨ ਜਿਹੜਾ ਹੈ, ਉਹ ਸਾਡੇ ਤੋਂ ਪੁੱਛੇ ਬਿਨਾਂ, ਸਾਡੀ ਮਨਜ਼ੂਰੀ ਤੋਂ ਬਿਨਾਂ ਨੌਕਰੀ ਨਹੀਂ ਕਰੇਗਾ। ਸੱਤਵੀਂ ਜਿਹੜੀ ਸ਼ਰਤ ਇਹਦੇ ਵਿੱਚ ਰੱਖੀ ਗਈ, ਉਹ ਇਹ ਸੀ ਕਿ ਅੰਗਰੇਜ਼ਾਂ ਤੇ ਲਾਹੌਰ ਦਰਬਾਰ ਦੇ ਵਿੱਚ ਚੰਗਾ ਮਾਹੌਲ ਕਾਇਮ ਕਰਨ ਵਾਸਤੇ ਦਰਅਸਲ ਤੇ ਗੱਦਾਰੀ ਦੇ ਇਨਾਮ ਵਜੋਂ ਗੁਲਾਬ ਸਿੰਘ ਨੂੰ ਜੰਮੂ ਵਿੱਚ ਖੁਦ ਮੁਖਤਿਆਰੀ ਦਿੱਤੀ ਜਾਵੇਗੀ। ਅੱਠਵੀਂ ਸ਼ਰਤ, ਹੁਣ ਵੀ ਤੁਸੀਂ ਵੇਖੋ, ਗੱਦਾਰੀ ਕਰਨ ਦੇ ਬਹੁਤ ਵੱਡੇ ਮੁੱਲ ਮਿਲਦੇ ਨੇ। ਕਿਸੇ ਨੂੰ ਮੁੱਖ ਮੰਤਰੀ ਦੇ ਅਹੁਦੇ ਮਿਲ ਜਾਂਦੇ ਨੇ, ਕਿਸੇ ਨੂੰ ਕੁਛ ਮਿਲ ਜਾਂਦਾ। ਅੱਠਵੀਂ ਸ਼ਰਤ ਜਿਹੜੀ ਇਹ ਸੀ ਕਿ ਅੰਗਰੇਜ਼ੀ ਫੌਜ 1 ਸਾਲ ਵਾਸਤੇ ਲਾਹੌਰ ਵਿੱਚ ਰਹੇਗੀ ਤੇ ਇਸ ਦਾ ਜੋ ਵੀ ਖਰਚਾ ਹੋਵੇਗਾ, ਉਹ ਲਾਹੌਰ ਦਰਬਾਰ ਦੇਵੇਗਾ।
ਇਹਨਾਂ 8 ਸ਼ਰਤਾਂ ਤੋਂ ਇਲਾਵਾ 8 ਹੋਰ ਅਹਿਦ ਨੁਕਤੇ ਜਿਹੜੇ ਸਨ, 16 ਨੁਕਤਿਆਂ ਵਾਲੇ ਇਸ ਅਹਿਦਨਾਮੇ ਤੇ ਅੰਗਰੇਜ਼ਾਂ ਵੱਲੋਂ ਦਸਤਖਤ ਕਰਵਾਏ ਗਏ। ਜਿਹੜੇ ਅੰਗਰੇਜ਼ਾਂ ਵੱਲੋਂ ਦਸਤਖਤ ਕੀਤੇ ਗਏ, ਉਹ ਕੀਤੇ ਗਏ ਫੈਡਰਿਕ ਕੈਰੀ, ਹੈਨਰੀ ਲਾਰੈਂਸ ਤੇ ਰਾਬਰਟ ਮਿੰਟਗੁਮਰੀ ਨੇ। ਜਿਹੜੇ ਸਿੱਖਾਂ ਵੱਲੋਂ ਦਸਤਖਤ ਇਹਦੇ ਉੱਤੇ ਹੋਏ, ਉਹਦੇ ਵਿੱਚ ਸਨ ਭਾਈ ਰਾਮ ਸਿੰਘ, ਲਾਲ ਸਿੰਘ, ਤੇਜਾ ਸਿੰਘ, ਚਤਰ ਸਿੰਘ ਅਟਾਰੀ, ਰਣਜੋਧ ਸਿੰਘ ਮਜੀਠੀਆ, ਦੀਵਾਨ ਦੀਨਾਨਾਥ ਤੇ ਫਕੀਰ ਨੂਰਉੱਦੀਨ। ਇਹਨਾਂ ਦੇ ਦਸਤਖਤ ਜਿਹੜੇ ਸਨ, ਉਹ ਇਹਦੇ ਉੱਤੇ ਹੋਏ। 4 ਮਾਰਚ 1988 ਦੇ ਦਿਨ ਜਸਵੀਰ ਸਿੰਘ ਰੋਡੇ ਦੀ ਰਿਹਾਈ ਮਗਰੋਂ ਉਹਦੇ ਦਾਦੇ ਬਾਬਾ ਜੋਗਿੰਦਰ ਸਿੰਘ ਨੇ ਐਲਾਨ ਕੀਤਾ ਕਿ 9 ਮਾਰਚ ਨੂੰ ਜਸਵੀਰ ਸਿੰਘ ਦੀ ਅਕਾਲ ਤਖਤ ਸਾਹਿਬ ਦੇ ਮੁੱਖ ਸੇਵਾਦਾਰ ਵੱਲੋਂ ਤਾਜਪੋਸ਼ੀ ਕੀਤੀ ਜਾਵੇਗੀ। ਸਿੱਖ ਤਵਾਰੀਖ ਦੇ ਫਲਸਫੇ ਵਿੱਚ ਇਹ ਨਵਾਂ, ਓਪਰਾ ਤੇ ਗਲਤ ਸ਼ਬਦ ਸੀ। ਅਕਾਲ ਤਖਤ ਸਾਹਿਬ ਦਾ ਮੁੱਖ ਸੇਵਾਦਾਰ ਕੋਈ ਬਾਦਸ਼ਾਹ ਨਹੀਂ, ਉਹ ਪ੍ਰਧਾਨ ਜਾਂ ਚੇਅਰਮੈਨ ਵੀ ਨਹੀਂ, ਉਹ ਈਸਾਈਆਂ ਦੇ ਪੋਪ ਵਾਂਗਰਾਂ ਵੀ ਨਹੀਂ, ਉਹ ਇਸਲਾਮ ਦੇ ਖਲੀਫਾ ਦੇ ਵਾਂਗ ਵੀ ਨਹੀਂ, ਹਿੰਦੂਆਂ ਦੇ ਜਗਤ ਗੁਰੂ ਵਾਂਗ ਵੀ ਉਹ ਨਹੀਂ, ਬੋਧੀਆਂ ਦੇ ਦਲਾਈ ਲਾਮਾ ਦੇ ਵਾਂਗ ਵੀ ਨਹੀਂ। ਅਕਾਲ ਤਖਤ ਦਾ ਜਥੇਦਾਰ ਸੇਵਾਦਾਰ ਹੈ, ਇੱਕ ਕਿਸਮ ਦਾ ਸੀਨੀਅਰ ਗ੍ਰੰਥੀ ਹੈ, ਪੁਜਾਰੀ ਹੈ। ਉਹਦਾ ਪੁਜਾਰੀਆਂ ਦਾ ਵੱਡਾ ਪੁਜਾਰੀ ਹੈ। ਫਿਰ ਇਸ ਤਾਜਪੋਸ਼ੀ ਦਾ ਮਤਲਬ ਤਾਂ ਉਸ ਨੂੰ ਸਿੱਖਾਂ ਦਾ ਬਾਦਸ਼ਾਹ ਦਰਸਾਉਣਾ ਸੀ। ਉਂਝ ਬਾਬਾ ਜੋਗਿੰਦਰ ਸਿੰਘ ਦਾ ਇਹੋ ਜਿਹਾ ਬਿਆਨ ਦੇਣ ਦਾ ਕੋਈ ਤੁਕ ਨਹੀਂ ਸੀ, ਕਿਉਂਕਿ ਬਾਬਾ ਅਕਾਲ ਤਖਤ ਦਾ ਕੋਈ ਬੁਲਾਰਾ ਨਹੀਂ ਸੀ, ਪਰ ਬਿਆਨ ਦਿੱਤਾ ਗਿਆ। ਸਿੱਖਾਂ ਦੀ ਜਿਹੜੀ ਖੂਨ ਦੀ ਹੋਲੀ ਖੇਡੀ ਗਈ, ਗਲੀ ਗਲੀ ਦੇ ਵਿੱਚ ਬੁੱਚੜਾਂ ਨੇ ਖੂਨ ਡੋਲ੍ਹਿਆ, ਉਸ ਮੁਹਿੰਮ ਦੇ ਤਹਿਤ 9 ਮਾਰਚ 1999 ਦੇ ਦਿਨ ਪੰਜਾਬ ਪੁਲਿਸ ਨੇ ਮਹਿੰਦਰ ਸਿੰਘ ਪੁੱਤਰ ਕਾਰਜ ਸਿੰਘ, ਚਚੇਰਾ ਭਰਾ ਬਾਬਾ ਗੁਰਬਚਨ ਸਿੰਘ ਜੀ ਮਨੋ ਚਹਿਲ ਨੂੰ ਇੱਕ ਫਰਜ਼ੀ ਮੁਕਾਬਲੇ ਦੇ ਵਿੱਚ, ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ ਜਾਂਦਾ। ਪੰਜਾਬ ਪੁਲਿਸ ਨੇ 9 ਮਾਰਚ 1991 ਦੇ ਦਿਨ ਕੁਲਦੀਪ ਸਿੰਘ ਪੁੱਤਰ ਰਚਨ ਸਿੰਘ ਵਾਸੀ ਮਾਣਕ ਮਾਜਰਾ, ਨੇੜੇ ਰੰਗੀਲਪੁਰ, ਜ਼ਿਲ੍ਹਾ ਰੋਪੜ, ਆਤਮ ਪ੍ਰਕਾਸ਼ ਸਿੰਘ ਪੁੱਤਰ ਮੇਵਾ ਸਿੰਘ ਵਾਸੀ ਮਾਣਕ ਮਾਜਰਾ, ਨੇੜੇ ਰੰਗੀਲਪੁਰ, ਜ਼ਿਲ੍ਹਾ ਰੋਪੜ, ਅਰਜਿੰਦਰ ਸਿੰਘ ਉਰਫ ਪਹਿਲਵਾਨ ਉਰਫ ਜਿੰਦਾ ਪੁੱਤਰ ਸੂਰਤਾ ਸਿੰਘ ਵਾਸੀ ਸੁਲਤਾਨਵਿੰਡ, ਅੰਮ੍ਰਿਤਸਰ, ਜਗਤਾਰ ਸਿੰਘ ਢੋਲਾ ਵਾਸੀ ਰਸੂਲਪੁਰ ਅੰਮ੍ਰਿਤਸਰ, ਜਸਮੇਲ ਸਿੰਘ ਜੱਸਾ ਬੱਬਰ ਤੇ ਲਖਬੀਰ ਸਿੰਘ ਫੌਜੀ, ਦੋਵੇਂ ਵਾਸੀ ਵਰਾਹਾ ਵਰਾਹਾ ਚੈਨ ਪਿੰਡ ਇੱਕ ਸੰਗਵਾਲਾ, ਇਹਨਾਂ ਨੂੰ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ ਜਾਂਦਾ। 9 ਮਾਰਚ 1992 ਦੇ ਦਿਨ ਪੁਲਿਸ ਨੇ ਦਵਿੰਦਰ ਸਿੰਘ ਉਰਫ ਕਮਾਂਡੋ ਪੁੱਤਰ ਫੂਲਾ ਸਿੰਘ ਵਾਸੀ ਸੁਲਤਾਨਵਿੰਡ ਅੰਮ੍ਰਿਤਸਰ, ਇਕਬਾਲ ਸਿੰਘ ਪੁੱਤਰ ਗੁਰਦਿਆਲ ਸਿੰਘ ਵਾਸੀ ਧਿਆਨਪੁਰ ਤੇ ਇੰਦਰਜੀਤ ਸਿੰਘ ਠੱਠਾ ਨਕਲੀ ਪੁਲਿਸ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤੇ ਜਾਂਦੇ ਨੇ। 9 ਮਾਰਚ 1947 ਦੇ ਦਿਨ ਮੁਸਲਮਾਨਾਂ ਦੇ ਇੱਕ ਪਿੰਡ ਦੇ ਵਿੱਚ ਇੱਕ ਸਿੱਖਾਂ ਦਾ ਘਰ ਸੀ। ਇਹ ਕੈਬਲਪੁਰ ਜ਼ਿਲ੍ਹਾ ਹੈ ਤੇ ਪਿੰਡ ਪੈਂਦਾ ਢੇਰੀ। ਇਸ ਪਿੰਡ ਦੇ ਵਿੱਚ ਇੱਕ ਹੀ ਸਿੱਖ ਦਾ ਇੱਕੋ ਹੀ ਘਰ ਸੀ, ਟੱਬਰ ਵੱਡਾ ਸੀ। ਹਿੰਦੁਸਤਾਨ ਵਾਲੇ ਪਾਸੇ ਹਿੰਦੂਆਂ ਨੇ ਜਿਵੇਂ ਮੁਸਲਮਾਨਾਂ ਦੇ ਖੂਨ ਦੀ ਹੋਲੀ ਖੇਡੀ ਤੇ ਉਧਰ ਸਿੱਖਾਂ ਦੇ ਖੂਨ ਦੀ ਹੋਲੀ ਜਿਹੜੇ ਉਹ ਮੁਸਲਮਾਨ ਜਿਹੜੇ ਸਨ ਉਹ ਖੇਡ ਰਹੇ ਸਨ। ਕਈ ਪਿੰਡਾਂ ਨੇ ਜਸਵੰਤ ਸਿੰਘ ਦੇ ਪਰਿਵਾਰ ਨੂੰ ਘੇਰਾ ਪਾ ਲਿਆ। ਬਚਣ ਦਾ ਕੋਈ ਰਾਹ ਨਹੀਂ ਸੀ। ਮੁਸਲਮਾਨ ਜਾਗਦੀ ਜ਼ਮੀਰ ਵਾਲਾ ਸਿੱਖ ਹੋ ਨਹੀਂ ਸੀ ਸਕਦਾ। ਜਵਾਨ ਧੀਆਂ ਸਨ, ਪਰਿਵਾਰ ਵੱਡਾ ਸੀ। ਜਸਵੰਤ ਸਿੰਘ ਨੇ ਕੀ ਕੀਤਾ ਕਿ ਆਪਣੇ ਪਰਿਵਾਰ ਨੂੰ ਆਪ ਹੀ ਮਾਰ ਦਿੱਤਾ ਤੇ ਬਾਅਦ ਦੇ ਵਿੱਚ ਲੜਦਾ ਹੋਇਆ ਮਾਰਿਆ ਗਿਆ ਜਾਂ ਕਹਿ ਲਓ ਕਿ ਅਣਖ ਵਾਸਤੇ ਸ਼ਹੀਦ ਹੋ ਗਿਆ।